ਤੋ ਇਸ ਵੇਲੇ ਦੀ ਵੱਡੀ ਖਬਰ ਸਾਹਮਣੇ ਆ ਰਹੀ ਹੈ, ਭਾਰਤੀ ਫੌਜ ਨੂੰ ਇੱਕ ਵੱਡੀ ਕਾਮਯਾਬੀ ਮਿਲੀ ਆ। ਆਪਰੇਸ਼ਨ ਸਿੰਦੂਰ ਹਜੇ ਤੱਕ ਜਾਰੀ ਹੈ ਤੇ ਭਾਰਤੀ ਫੌਜ ਨੇ ਪਾਕਿਸਤਾਨ ਦੇ ਵਿੱਚ ਉਹ ਜਗ੍ਹਾ ਤਬਾਹ ਕਰ ਦਿੱਤੀ ਆ ਜਿੱਥੋਂ ਡਰੋਨ ਛੱਡੇ ਜਾ ਰਹੇ ਸੀ, ਜਿੱਥੋਂ ਟਿਊਬ ਡਰੋਨ ਜਿਹੜੇ ਕਿ ਨੇ ਛੱਡੇ ਜਾ ਰਹੇ ਸੀ। ਤੇ ਡਿਫੈਂਸ ਸੋਰਸਿਸ ਦੇ ਨਾਲ ਇਹ ਖਬਰ ਸਾਹਮਣੇ ਆ ਰਹੀ ਹੈ। ਇਹ ਖਬਰ ਹੈ ਕਿ ਪਾਕਿਸਤਾਨ ਦੇ ਵਿੱਚ ਜੰਮੂ ਦੇ ਨਾਲ ਲੱਗਦੇ ਇਲਾਕੇ ਦੇ ਵਿੱਚ ਭਾਰਤੀ ਫੌਜ ਦੀ ਵੱਡੀ ਕਾਰਵਾਈ ਦੇਖਣ ਨੂੰ ਮਿਲੀ ਆ। ਇਸ ਕਾਰਵਾਈ ਦੇ ਚੱਲਦੇ ਹੋਏ ਜੰਮੂ ਦੇ ਨਾਲ ਲੱਗਦੇ ਪਾਕਿਸਤਾਨ ਦੇ ਇਲਾਕੇ ਦੇ ਵਿੱਚ ਜਿੱਥੋਂ ਡਰੋਨ ਛੱਡੇ ਜਾ ਰਹੇ ਸੀ, ਰਜੌਰੀ ਦੇ ਵਿੱਚ ਬੀਤੀ ਰਾਤ ਨੂੰ ਤਸਵੀਰਾਂ ਦਿਖਾਈਆਂ ਕਿਵੇਂ ਕਿੰਨੇ ਜਿਹੜੇ ਡਰੋਨ ਨੇ, ਦਰਜਨਾਂ ਡਰੋਨ ਨੇ ਇਕੱਠੇ ਛੱਡੇ ਜਾ ਰਹੇ ਸੀ, ਉਸ ਨੂੰ ਭਾਰਤੀ ਫੌਜ ਨੇ ਤਬਾਹ ਕੀਤਾ। ਤੇ ਹੁਣ ਲਾਂਚ ਪੈਡ ਆ ਜਿਹੜਾ ਭਾਰਤੀ ਫੌਜ ਨੇ ਪਾਕਿਸਤਾਨ ਦੇ ਵਿੱਚ ਜੰਮੂ ਦੇ ਨਜ਼ਦੀਕ ਜਿਹੜਾ ਲਾਂਚ ਪੈਡ ਸੀ, ਜਿੱਥੋਂ ਇਹ ਡਰੋਨ ਛੱਡ ਕੇ ਭਾਰਤ ਦੇ ਉੱਪਰ, ਨਾਗਰਿਕਾਂ ਦੇ ਉੱਪਰ ਹਮਲੇ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਸੀ, ਭਾਰਤ ਦੇ ਰਿਹਾਇਸ਼ੀ ਇਲਾਕਿਆਂ ਤੇ ਹਮਲਾ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਸੀ, ਤਾਂ ਉਸ ਲਾਂਚ ਪੈਡ ਨੂੰ ਭਾਰਤੀ ਫੌਜ ਨੇ ਤਬਾਹ ਕਰ ਦਿੱਤਾ। ਤਾਂ ਵੱਡੀ ਕਾਮਯਾਬੀ ਭਾਰਤੀ ਫੌਜ ਨੂੰ ਮਿਲੀ ਹੈ ਕਿ ਭਾਰਤੀ ਫੌਜ ਨੇ ਇਸ ਵਕਤ ਸਿੰਦੂਰ ਆਪਰੇਸ਼ਨ ਕਿਉਂਕਿ ਜਾਰੀ ਹੈ ਤੇ ਇਸ ਦੇ ਤਹਿਤ ਭਾਰਤੀ ਫੌਜ ਨੇ ਪਾਕਿਸਤਾਨ ਦੇ ਵਿੱਚ ਜੰਮੂ ਦੇ ਨਾਲ ਲੱਗਦੇ ਇਲਾਕੇ ਦੇ ਵਿੱਚ, ਪਾਕਿਸਤਾਨ ਦੇ ਵਿੱਚ ਜਿੱਥੇ ਰਜੌਰੀ ਦੇ ਵਿੱਚ, ਜਿੱਥੇ ਪੁੰਛ ਦੇ ਇਲਾਕਿਆਂ ਦੇ ਵਿੱਚ ਜਾਂ ਇਸ ਤੋਂ ਇਲਾਵਾ ਹੋਰ ਜਿਹੜੇ ਸਾਂਬਾ ਵਰਗੇ ਦੇ ਇਲਾਕੇ ਨੇ ਜਿੱਥੇ ਡਰੋਨ ਛੱਡਦੇ ਸੀ, ਪਾਕਿਸਤਾਨ ਵੱਲੋਂ ਡਰੋਨ ਛੱਡੇ ਜਾਂਦੇ ਸੀ, ਉਹਨਾਂ ਡਰੋਨ ਛੱਡਣ ਵਾਲੇ ਲਾਂਚ ਪੈਡ ਨੂੰ ਪਾਕਿਸਤਾਨ ਦੇ ਅੰਦਰ ਜੋ ਲਾਂਚ ਪੈਡ ਨੂੰ ਭਾਰਤ ਨੇ ਤਬਾਹ ਕਰ ਦਿੱਤਾ। ਤੇ ਭਾਰਤ ਦੇ ਡਿਫੈਂਸ ਸੋਰਸਸ ਵੱਲੋਂ ਇਹ ਖਬਰ ਆ ਰਹੀ ਆ, ਡਿਫੈਂਸ ਦੇ ਸੁਰੱਖਿਆ ਦੇ ਜਿਹੜੇ ਸਰੋਤ ਨੇ ਉਹਨਾਂ ਵੱਲੋਂ ਖਬਰ ਸਾਹਮਣੇ ਆ ਰਹੀ ਹੈ।